ਪਿਛਲੇ ਦਿਨੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਭ ਤੋਂ ਪਹਿਲਾਂ ਕਿਹਾ ਸੀ 31 ਮਈ ਤੱਕ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ। ਅੱਜ 31 ਮਈ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿੰਨਾ ਕੁ ਮੁਕਤ ਹੋ ਗਿਆ ਪੰਜਾਬ ਤੇ ਕਿੰਨਾ ਕੁ ਪੰਜਾਬ ਚੋਂ ਨਸ਼ਾ ਖਤਮ ਕਰਤਾ ਇਹਨਾਂ ਨੇ। ਕਿਵੇਂ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਆਪਣੇ ਬਠਿੰਡੇ ਆਏ ਸੀ, ਤਾਂ ਉਹਨਾਂ ਨੇ ਇੱਕ ਡਰਾਮਾ ਕਰਕੇ ਇੱਕ ਬੰਦੇ ਦੇ ਕਹਿਣ ਤੇ ਮਹਾਰਾਜ ਦੇ ਕਿੰਨੇ ਬੰਦਿਆਂ ਦੇ ਉੱਤੇ ਇਮੀਡੀਏਟਲੀ ਪਰਚਾ ਦੇ ਕੇ ਔਰ ਉਹਨਾਂ ਦਾ ਤੁਹਾਨੂੰ ਪਤਾ ਲੱਗ ਗਿਆ, ਬਿਨਾਂ ਕਿਸੇ ਆਧਾਰ ਦੇ ਉੱਤੇ ਉਹਦੇ ਤੇ ਪਰਚਾ ਦਿੱਤਾ ਗਿਆ ਸੀ। ਕੋਈ ਸਬੂਤ ਨਹੀਂ ਸੀ, ਕੋਈ ਗਵਾਹ ਨਹੀਂ ਸੀ। ਜਿਹੜਾ ਬੰਦੇ ਨੇ ਦਰਖਾਸਤ ਦਿੱਤੀ ਹੈ, ਉਹੀ ਦਰਖਾਸਤ ਦਹਿੰਦਾ ਹੋ ਗਿਆ ਤੇ ਉਹੀ ਗਵਾਹ ਹੋ ਗਿਆ ਔਰ ਉਹਨਾਂ ਦੀ ਬੇਲ ਹੋ ਗਈ ਤੇ ਉਹ ਬਾਹਰ ਆ ਗਏ। ਔਰ ਉਹ ਵੀ ਤੁਹਾਨੂੰ ਪਤਾ ਲੱਗ ਗਿਆ ਵੀ ਕਿਵੇਂ ਇੱਕ ਮੁੱਖ ਮੰਤਰੀ ਪੰਜਾਬ ਦਾ, ਜਿਹੜਾ ਹਿੰਦੁਸਤਾਨ ਦਾ ਚੰਗਾ ਸੂਬਾ, ਵਧੀਆ ਸੂਬਾ ਸੀ, ਉਸ ਦਾ ਮੁੱਖ ਮੰਤਰੀ ਨੇ ਸਟੇਟਮੈਂਟ ਦੇ ਕੇ ਬੰਦਾ ਫੜਾਇਆ ਹੋਵੇ ਤੇ ਉਹ ਕੋਰਟ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਉਹ ਕਿਵੇਂ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਪੰਜਾਬ ਦਾ। ਫਿਰ ਪਿਛਲੇ ਦਿਨੀਂ ਲੰਬੀ ਹਲਕੇ ਦੇ ਵਿੱਚ ਪਟਾਕਾ ਫੈਕਟਰੀ ਨੂੰ ਅੱਗ ਲੱਗੀ ਹੈ। ਉਹ ਕਿਵੇਂ ਗੈਰ ਕਾਨੂੰਨੀ ਤੌਰ ਦੇ ਉੱਤੇ ਸਰਕਾਰ ਦੇ, ਆਮ ਆਦਮੀ ਪਾਰਟੀ ਦੇ ਕਰਿੰਦੇ ਜਿਹੜੇ ਉਹ ਚਲਾ ਰਹੇ ਸੀ ਉਹਨੂੰ ਗੈਰ ਕਾਨੂੰਨੀ ਤੌਰ ਦੇ ਉੱਤੇ, ਇਹਦਾ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਪੰਜਾਬ ਦੇ ਵਿੱਚ ਚਾਹੇ ਮਜੀਠਾ ਹੋਵੇ, ਚਾਹੇ ਹੋਰ ਹਲਕਿਆਂ ਦੇ ਵਿੱਚ ਸ਼ਰਾਬ ਨਾਲ ਕਿੰਨੇ ਬੰਦੇ ਮਾਰੇ ਗਏ, ਕਿਵੇਂ ਪੰਜਾਬ ਪੁਲਿਸ ਦੇ ਬੰਦੇ ਬੇਗੁਨਾਹ ਨੂੰ ਫੜ ਕੇ, ਤੁਸੀਂ ਗੋਂਡਿਆਣੇ ਤੋਂ ਜਿਹੜਾ ਮੁੰਡਾ ਪ੍ਰੋਫੈਸਰ ਸੀਗੇ, ਉਹਨਾਂ ਨੂੰ ਫੜ ਕੇ ਕਿੰਨੇ ਤਸੀਹੇ ਦੇ ਕੇ ਉਹਨੂੰ, ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਕਿਵੇਂ ਉਹਦਾ ਮਰਡਰ ਹੋਇਆ, ਮਰਡਰ ਕਹਾਂਗੇ ਆਪਾਂ, ਕਤਲ ਹੋਇਆ। ਔਰ ਉਸ ਤੋਂ ਬਾਅਦ ਪਰਸੋਂ ਦੋ ਟਰੱਕ, ਤੁਸੀਂ ਸਾਰੇ ਮੀਡੀਆ ਦੇ ਵਿੱਚ ਤੁਹਾਨੂੰ ਪਤਾ ਹੈ, ਐਥਨੋਲ ਦੇ ਜਿਹੜੇ ਕਹਿੰਦੇ ਸੀ ਗੁਜਰਾਤ ਤੋਂ ਆਏ ਹੈ। ਔਰ ਚੀਮਾ ਸਾਹਿਬ ਜਿਹੜੇ ਫਾਈਨਾਂਸ ਮਿਨਿਸਟਰ ਹੈ ਪੰਜਾਬ ਦੇ, ਉਹਨੇ ਵੀ ਸਟੇਟਮੈਂਟ ਪ੍ਰੈਸ ਕਾਨਫਰੰਸ ਕੀਤੀ ਹੈ, ਅਸੀਂ ਬਹੁਤ ਵੱਡਾ ਮਾਰਕਾ ਮਾਰਿਆ ਪੰਜਾਬ ਦੇ ਵਿੱਚੋਂ ਜਾਅਲੀ ਸ਼ਰਾਬ ਬਣਨ ਜਾ ਰਹੀ ਸੀਗੀ ਜਿਹੜੀ, ਔਰ ਉਹ ਫੜ ਕੇ ਅਸੀਂ ਬੰਦਿਆਂ ਨੂੰ ਅੰਦਰ ਕੀਤਾ ਹੈ। ਉਹ ਦੋ ਟਰੱਕ ਦੀਨਾਨਗਰ ਤੋਂ ਜਿਹੜੇ VRV distillery ਹੈ ਉੱਥੋਂ ਚੱਲੇ ਸੀ। ਇੱਥੇ ਲੈਣ ਵਾਲਾ ਕੌਣ ਸੀ? ਹਿੰਦੁਸਤਾਨ ਸਰਕਾਰ ਸੈਮੀ ਗਵਰਨਮੈਂਟ ਦਾ ਅਦਾਰਾ ਜਿਹੜਾ ਇੰਡੀਅਨ ਆਇਲ ਕਾਰਪੋਰੇਸ਼ਨ, ਬਕਾਇਦਾ ਬਿੱਲ ਉਹਦੇ ਨਾਂ ਦੇ ਉੱਤੇ ਹੈ, ਬਕਾਇਦਾ ਬਿੱਲ ਉਹਦੇ ਨਾਂ ਦੇ ਉੱਤੇ ਹੈ। ਚੱਲਿਆ ਉੱਥੋਂ। ਪੰਜਾਬ ਸਰਕਾਰ ਨੇ ਜਿਹੜਾ ਐਕਸਾਈਜ਼ ਡਿਪਾਰਟਮੈਂਟ ਹੈ, ਜਿਹੜੇ ਨੇ ਇੱਥੇ ਫੜਿਆ ਹੈ, ਉਹਨਾਂ ਦਾ ਸਰਟੀਫਿਕੇਟ ਨਾਲ ਲੱਗਿਆ ਹੈ। ਪੰਜਾਬ ਸਰਕਾਰ ਦਾ ਸਰਟੀਫਿਕੇਟ ਨਾਲ ਲੱਗਿਆ ਹੈ, ਜਿਨ੍ਹਾਂ ਨੇ ਇੱਥੋਂ ਫੜਿਆ ਹੈ, ਜਿਹੜੇ ਐਕਸਾਈਜ਼ ਡਿਪਾਰਟਮੈਂਟ ਨੇ। ਔਰ ਉਸ ਤੋਂ ਬਾਅਦ ਟਰਾਂਸਪੋਰਟਰ ਨੇ ਜਿਹੜੇ ਗੱਡੀ ਤੋਂ ਟਰਾਂਸਪੋਰਟ ਲੈ ਕੇ ਆਏ ਹੈ, ਟੈਂਕਰ ਲੈ ਕੇ ਆਏ ਹੈ ਇੱਥੇ, ਉਹ ਸਿਰਫ ਤੇ ਸਿਰਫ ਢਾਬੇ ਤੇ ਖੜੇ ਸੀ। ਔਰ ਉਹਨਾਂ ਦੇ ਮਾਲਕ ਜਿਹੜੇ ਹੈ ਸਰਦਾਰ ਬਲਜੀਤ ਸਿੰਘ ਸੰਧੂ ਨੇ, ਇਹ ਤੁਹਾਨੂੰ ਸਾਰਾ ਉਸ ਬਾਰੇ ਜਾਣਕਾਰੀ ਦੇ ਦੇਣਗੇ। ਮੈਂ ਸਿਰਫ ਤੁਹਾਨੂੰ ਇੱਕ ਜਿਹੜੇ ਪੰਜਾਬ ਸਰਕਾਰ ਦੀਆਂ ਨਲਾਇਕੀਆਂ ਨੂੰ ਲੁਕਾਉਣ ਵਾਸਤੇ ਉਹ ਕਿਵੇਂ ਉਹ ਤਰਲੋ ਮੱਛੀ ਹੁੰਦੇ ਆ ਪ੍ਰੈਸ ਦੇ ਵਿੱਚ ਜਾਣ ਵਾਸਤੇ, ਔਰ ਕਿਸ ਤਰ੍ਹਾਂ ਉਹ ਆਪਦੇ ਜਿਹੜੇ ਕਮੀਆਂ ਹੈਗੀਆਂ ਉਹਨਾਂ ਨੂੰ ਲੁਕਾਉਣ ਵਾਸਤੇ ਦੂਜਿਆਂ ਦੇ ਉੱਤੇ ਚਿੱਕੜ ਸਿੱਟ ਰਹੇ ਹੈਗੇ। ਪੰਜਾਬ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਕੋਈ ਲਾਅ ਐਂਡ ਆਰਡਰ ਦੀ ਸਥਿਤੀ ਨਹੀਂ। ਬਠਿੰਡੇ ਦੇ ਵਿੱਚ ਰੋਜ਼ ਕਿੰਨੀਆਂ ਲੁੱਟਾਂ ਖੋਹਾਂ ਵਾਰਦਾਤਾਂ ਹੋ ਰਹੀਆਂ, ਕਿਵੇਂ ਬੈਂਕ ਡਕੈਤੀਆਂ ਹੋ ਰਹੀਆਂ, 40-40 ਲੱਖ ਰੁਪਇਆ ਬੈਂਕਾਂ ਦੇ ਵਿੱਚੋਂ ਲੁੱਟਿਆ ਜਾ ਰਿਹਾ ਹੈ। ਔਰ ਪੰਜਾਬ ਦਾ ਜਿਹੜਾ ਹਾਲਾਤ ਬਣੇ ਹੋਏ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਸਰਕਾਰ ਨੇ ਇਸ 5 ਸਾਲਾਂ ਦੇ ਵਿੱਚ ਪੰਜਾਬ ਨੂੰ 50 ਸਾਲ ਪਿੱਛੇ ਪਾਤਾ। ਜਿਹੜੇ ਹਾਲਾਤ ਪੰਜਾਬ ਪਿਛਲੇ ਸਮਿਆਂ ਦੌਰਾਨ 1947 ਤੋਂ ਲੈ ਕੇ ਜੇ ਆਪਾਂ ਗੱਲ ਕਰੀਏ 70-75 ਸਾਲਾਂ ਤੱਕ ਪੰਜਾਬ ਦਾ ਓਨਾ ਨੁਕਸਾਨ ਨਹੀਂ ਕੀਤਾ, ਓਨਾ ਨੁਕਸਾਨ ਨਹੀਂ ਹੋਇਆ। ਆਪਾਂ ਅੱਗੇ ਬਾਹਲੇ ਦੌਰਾਂ ਦੇ ਵਿੱਚੋਂ ਲੰਘੇ ਆ, ਮਾੜੇ ਤੋਂ ਮਾੜੇ ਦੌਰ ਦੇ ਵਿੱਚ ਆਪਾਂ ਲੰਘਿਆ ਹੋਇਆ ਪੰਜਾਬ, ਬੇਸ਼ੱਕ ਉਹ ਵੱਡਾ ਟੁੱਕੀ ਦਾ ਹੋਵੇ, ਬੇਸ਼ੱਕ ਹੋਰ ਮੂਵਮੈਂਟਾਂ ਆਈਆਂ ਹੋਣ, ਪਰ ਜਿਹੜੀ ਆਹ ਮੂਵਮੈਂਟ ਆਈ ਹੈ ਨਾ, ਔਰ ਜਿਹੜਾ ਇਹ ਪੰਜਾਬ ਦੇ ਵਿੱਚ ਆਹ 5 ਸਾਲਾਂ ਦੇ ਵਿੱਚ ਜਿਹੜਾ ਇਹ ਆਇਆ ਹੈਗਾ, ਇਸ ਨੇ ਪੰਜਾਬ ਨੂੰ ਬਹੁਤ ਪਿੱਛੇ ਪਾਤਾ, ਪੰਜਾਬ ਦੀ ਨੌਜਵਾਨੀ ਨੂੰ ਪਿੱਛੇ ਪਾਤਾ, ਪੰਜਾਬ ਦੇ ਖੇਤੀਬਾੜੀ ਨੂੰ ਪਿੱਛੇ ਪਾਤਾ, ਪੰਜਾਬ ਦੇ ਐਗਰੀਕਲਚਰ ਇੰਡਸਟਰੀਅਲਿਸਟ ਨੂੰ ਪਿੱਛੇ ਪਾਤਾ। ਪੰਜਾਬ ਦੇ ਵਿੱਚ ਕੋਈ ਇਹਨਾਂ ਨੇ ਡਿਵੈਲਪਮੈਂਟ ਨਹੀਂ ਕਰਾਏ, ਸਿਵਾਏ ਇਸੇ ਝੂਠੇ ਬਿਆਨ ਔਰ ਸਿਰਫ ਤੇ ਸਿਰਫ ਪ੍ਰੈਸ ਦੇ ਵਿੱਚ ਜਾ ਕੇ ਇਸ਼ਤਿਹਾਰਾਂ ਦੇ ਰਾਹੀਂ ਸਰਕਾਰ ਨੂੰ ਬਣਾ ਰਹੇ ਹੈ। ਔਰ ਕਿਵੇਂ ਦਿੱਲੀ ਵਾਲਿਆਂ ਨੇ ਪੰਜਾਬ ਦੇ ਉੱਤੇ ਕਬਜ਼ਾ ਕੀਤਾ ਹੋਇਆ, ਤੁਹਾਨੂੰ ਵੀ ਪਤਾ ਹੈ। ਕਿਵੇਂ ਮਹਿਕਮੇ ਦੇ ਨਾਲ ਬੰਦੇ ਲੱਗੇ ਹੋਏ ਆ, ਕਿਵੇਂ ਜ਼ਿਲ੍ਹਾ ਲੈਵਲ ਦੇ ਉੱਤੇ ਬੰਦੇ ਕੰਮ ਕਰ ਰਹੇ ਆ, ਕਿਵੇਂ ਐਮਐਲਏ ਨੂੰ ਚਲਾ ਰਹੇ ਆ, ਉਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਇਹ ਬੜੀ ਨਲਾਇਕ ਸਰਕਾਰ ਹੈ ਔਰ ਜਿਹੜੀ ਇਹ ਘਟਨਾ ਹੋਈ ਹੈ, ਇਹਦੇ ਬਾਰੇ ਸੰਧੂ ਸਾਹਿਬ ਤੁਹਾਨੂੰ ਵਿਸਤਾਰ ਦੇ ਵਿੱਚ ਦੱਸਣਗੇ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ?
ਮੇਰਾ ਨਾਮ ਬਲਜੀਤ ਸਿੰਘ ਸੰਧੂ, ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ।
ਠੀਕ ਹੈ ਜੀ।
ਤੇ ਵੈਸੇ ਮੇਰੀ ਰਿਹਾਇਸ਼ ਹੈ ਅਹਿਮਦਾਬਾਦ ਹੈ।
ਜਿਹੜੇ ਦੋ ਟਰੱਕ ਹੈ ਜਿਹੜੇ ਕੱਲ ਫੜੇ ਗਏ ਜੀ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਉਹ ਟਰੱਕ ਸਾਡੇ ਇੱਥੋਂ ਵੀਆਰਵੀ ਤੋਂ ਭਰੇ ਸੀਗੇ।
ਹਾਂਜੀ।
ਵੀਆਰਵੀ ਹਸਪੀਟਲਟੀ ਦੀਨਾਨਗਰ ਤੋਂ, ਤੇ ਅੱਜ ਇੱਥੇ ਜਾਣੇ ਸੀ ਆਪਣੇ ਬਠਿੰਡਾ ਆਈਓਸੀ ਡਿਪੂ 'ਚ।
ਜੀ, ਠੀਕ ਹੈ।
ਇਹ ਡਿਸਟਿਲਰੀ ਹੋ?
ਔਰ ਉਹ ਡਿਸਟਿਲਰੀ ਹੈ। ਇੱਥੇ ਡਿਪੂ 'ਚ ਉਹ ਇਥਨੋਲ ਸੀਗਾ ਜਿਹੜਾ ਪੈਟਰੋਲ ਦੇ ਮਿਕਸ ਹੋਣਾ ਸੀਗਾ, ਸ਼ਰਾਬ ਨਹੀਂ ਸੀ।
ਅੱਛਾ, ਪੈਟਰੋਲ ਦੇ ਵਿੱਚ ਮਿਕਸ ਹੁੰਦਾ ਵਾ।
ਪੈਟਰੋਲ 'ਚ ਮਿਕਸ ਹੋ ਕੇ ਜਿਹੜਾ ਤੁਸੀਂ ਗ੍ਰੀਨ ਫਿਊਲ ਯੂਜ਼ ਕਰਦੇ ਜੇ ਨਾ, ਉਹ ਹੁੰਦਾ ਹੈ।
ਆਪਣੇ ਕੋਲੇ ਬਿਲਿੰਗ ਉੱਥੋਂ ਤੋਂ ਲੈ ਕੇ ਇੱਥੇ ਤੱਕ?
ਬਿਲਕੁਲ ਕੰਪਲੀਟ ਸਾਰਾ, ਹਰ ਚੀਜ਼, ਬਿਲਿੰਗ, ਐਕਸਾਈਜ਼ ਦੀ ਬਿਲਿੰਗ।
ਪਹਿਲਾਂ ਤੁਸੀਂ ਦੱਸ ਦਿਓ ਨਾ ਸਾਰੀ।
ਹਾਂਜੀ, ਉਹ ਟੈਂਕਰ ਸਾਡੇ ਉੱਥੋਂ ਭਰੇ ਸੀ 28 ਤਰੀਕ ਨੂੰ ਦੋ ਟੈਂਕਰ, ਤੇ 29 ਤਰੀਕ ਨੂੰ ਇੱਥੇ ਪਹੁੰਚ ਗਏ ਸੀ ਸਵੇਰੇ ਕਰੀਬ 6:30 ਵਜੇ ਤੜਕੇ। ਆ ਕੇ ਉਹਨਾਂ ਨੇ ਪੇਪਰ ਸਬਮਿਟ ਕਰਤੇ ਡਿਪੂ 'ਚ, ਤੇ ਡਿਪੂ ਤੇ ਪੂਰਾ ਦਿਨ ਡਿਪੂ ਦੇ ਬਾਹਰ ਖੜੇ ਰਹੇ ਟੈਂਕਰ। ਇੱਥੇ ਕੀ ਆ, ਮੈਂ ਲੋਕਲ ਬੰਦਿਆਂ ਮੈਨੂੰ ਨਹੀਂ ਪਤਾ, ਕਹਿੰਦੇ ਵੀ ਇੱਥੋਂ ਚੋਰੀ ਵਗੈਰਾ ਹੋ ਜਾਂਦੀ ਆ ਸਮਾਨ ਦੀ, ਕਿਉਂਕਿ ਉਹਨਾਂ ਦੀ ਪਾਰਕਿੰਗ ਅੰਦਰ ਨਹੀਂ ਗੀ, ਰੋਡ ਤੇ ਖੜੀ ਕਰਨੀ ਪੈਂਦੀ ਹੈ। ਤੇ ਉਹ ਗਾਰਡ ਕਹਿੰਦੇ ਵੀ ਤੁਸੀਂ ਅੱਗੇ ਕਿਸੇ ਢਾਬੇ ਤੇ ਜਾਂ ਕਿਸੇ ਪੰਪ ਤੇ ਲੈ ਜਾਓ। ਤੇ ਆਈਓਸੀਐਲ ਦੇ ਡਿਪੂ ਤੋਂ 5 ਕਿਲੋਮੀਟਰ ਅੱਗੇ ਇੱਕ ਮਾਨ ਸਰਵਿਸ ਸਟੇਸ਼ਨ ਹੈ, ਪੈਟਰੋਲ ਪੰਪ ਹੈ ਇੰਡੀਅਨ ਆਇਲ ਦਾ।
ਉਹ ਉਹਨਾਂ ਦੀ ਪੇਡ ਪਾਰਕਿੰਗ ਹੈ। ਇਹ ਦੋਵੇਂ ਟੈਂਕਰ ਸ਼ਾਮੀ ਉੱਥੇ ਚਲੇ ਗਏ ਤੇ ਇੱਕ ਟੈਂਕਰ ਲੈ ਕੇ ਦੋ ਡਰਾਈਵਰ, ਕਿਉਂਕਿ ਇੰਡੀਅਨ ਆਇਲ ਦਾ ਜਿਹੜਾ ਪੰਪ ਹੈ ਉੱਥੇ ਢਾਬਾ ਕੋਈ ਨਹੀਂ ਗਾ। ਇਹ ਦੋ ਡਰਾਈਵਰ ਇੱਕ ਗੱਡੀ ਲੈ ਕੇ ਨਵਰਾਜ ਢਾਬੇ ਤੇ ਰੋਟੀ ਖਾਣ ਗਏ ਸੀਗੇ। ਗੱਡੀ 10:07 ਤੇ ਇੱਥੋਂ ਨਿਕਲੀ ਆ ਇੰਡੀਅਨ ਆਇਲ ਦੇ ਪੰਪ ਤੋਂ, 10:12 ਤੇ ਪਹੁੰਚ ਗਈ ਆ ਉੱਥੇ ਨਵਰਾਜ ਢਾਬੇ ਤੇ। ਗੱਡੀ ਜਿੱਥੇ ਖੜੀ ਜਾ ਕੇ ਹੋ ਗਈ, ਬਿਲਕੁਲ ਰੋਡ ਸਾਈਡ ਹੈ। ਤਾਂ ਮੈਂ ਇਹਦੀ ਦੱਸ ਦਿਆਂਗਾ, ਉਹਦੀ ਇੱਥੋਂ ਕੱਢੇ ਹੋਏ ਲੋਕੇਸ਼ਨ ਵੀ ਮੈਂ ਦੱਸ ਦਿੰਦਾ। ਟਾਈਮਿੰਗ ਪੂਰਾ 10:07 ਤੇ, 5:52 ਤੇ ਗੱਡੀ ਪੰਪ ਤੇ ਪਹੁੰਚੀ ਸੀਗੀ ਇੱਥੋਂ ਪੇਪਰ ਜਮ੍ਹਾਂ ਕਰਾ ਕੇ ਇੰਡੀਅਨ ਆਇਲ 'ਚ। ਤੇ ਉੱਥੋਂ 10:07 ਤੇ ਗੱਡੀ ਉੱਥੋਂ ਨਿਕਲੀ ਨਵਰਾਜ ਢਾਬੇ ਤੇ ਰੋਟੀ ਖਾਣ ਜਾ। 5 ਮਿੰਟਾਂ 'ਚ ਗੱਡੀ 10:12 ਤੇ ਗੱਡੀ ਨਵਰਾਜ ਢਾਬੇ ਤੇ ਪਹੁੰਚ ਗਈ। ਤੇ ਉੱਥੋਂ ਮੁੜ ਕੇ ਕੀ ਹੋਇਆ ਵੀ ਗੱਡੀ ਜਿੱਥੇ ਖੜੀ ਸੀ 10:12 ਤੇ ਰਾਤ ਨੂੰ ਜਾ ਕੇ ਗੱਡੀ ਬਿਲਕੁਲ ਰੋਡ ਸਾਈਡ ਖੜੀ, ਜਿਹੜਾ ਮਾਨਸਾ ਬਠਿੰਡਾ ਰੋਡ ਹੈ ਨਾ, ਰੋਡ ਦੇ ਬਿਲਕੁਲ ਸਾਈਡ ਤੇ ਖੜੀ ਸੀ, ਕੋਈ ਤੁਹਾਡੇ ਢਾਬੇ ਦੇ ਬੈਕ ਸਾਈਡ ਤੇ ਨਹੀਂ ਸੀ। ਕਿਉਂਕਿ ਕੋਈ ਵੀ ਡਰਾਈਵਰ ਅਗਰ ਚੋਰੀ ਕਰੂਗਾ ਤੇ ਮਾਲ ਕੱਢੂਗਾ, ਢਾਬੇ ਦੇ ਬੈਕ ਸਾਈਡ ਤੇ ਕੱਢੂਗਾ। ਉਹ ਗੱਡੀ ਉੱਥੋਂ ਹਿੱਲੀ ਨਹੀਂ। 10:12 ਤੇ ਗੱਡੀ ਉੱਥੇ ਪਹੁੰਚੀ ਔਰ ਉੱਥੋਂ ਸਵੇਰੇ 10:07 ਤੇ ਇੱਕੇ ਜਗ੍ਹਾ ਗੱਡੀ ਖੜੀ ਰਹੀ, ਉੱਥੋਂ ਹਿੱਲੀ ਆ, ਸਿੱਧੀ ਗਈ ਇਹ ਚੌਂਕੀ, ਕੋਟ ਸ਼ਬੀਰ ਚੌਂਕੀ, ਉੱਥੋਂ ਫਿਰ ਸ਼ਾਮੀ ਸਦਰ ਥਾਣਾ। ਡਰਾਈਵਰਾਂ ਨੇ ਕੋਈ ਮਾਲ ਨਹੀਂ ਕੱਢਿਆ। ਡਾਕੂਮੈਂਟ ਪ੍ਰੋਬਲਮ ਕੀ ਹੋਈ ਵੀ ਡਾਕੂਮੈਂਟ ਜਮ੍ਹਾਂ ਸੀ ਇੱਥੇ ਇੰਡੀਅਨ ਆਇਲ 'ਚ ਡਰਾਈਵਰਾਂ ਕੋਲ ਉਦੋਂ, ਕਿਉਂਕਿ ਜਾਂ ਤੇ IOCL ਵਾਲੇ ਪਾਰਕਿੰਗ ਅੰਦਰ ਕਰਾਉਣ, ਕਿਉਂਕਿ ਉਹਨਾਂ ਦੀ ਜਵਾਬਦਾਰੀ ਹੈ, ਉਹਨਾਂ ਮਾਲ ਮੰਗਾਇਆ ਹੈ, ਠੀਕ ਹੈ, ਆਪਣੀ ਕਸਟਡੀ 'ਚ ਰੱਖਣ। ਉਹਨਾਂ ਗੱਡੀਆਂ ਬਾਹਰ ਭੇਜੀਆਂ ਨੇ। ਹੁਣ ਰੋਟੀ ਤੇ ਡਰਾਈਵਰਾਂ ਖਾਣੀ ਹੈ ਨਾ, ਉਹ ਰੋਟੀ ਖਾਣ ਗਏ ਸੀਗੇ। ਇਹ ਤਾਂ ਉੱਥੇ ਐਕਸਾਈਜ਼ ਵਾਲਾ ਬੰਦਾ ਤਾਂ ਕੋਈ ਨਵਰਾਜ ਢਾਬੇ ਵਾਲਾ ਨਾ ਕੋਈ ਵੱਧ ਘੱਟ ਹੋਈ ਹੋਊਗੀ ਰੋਟੀ ਪਾਣੀ ਖਾਣ ਤੋਂ, ਜੋ ਵੀ ਹੋਇਆ ਹੋਵੇ। ਉਹਨਾਂ ਨੇ ਗੱਡੀ ਜਾ ਕੇ ਪਹੁੰਚੀ ਹੈ ਤਾਂ ਉਹਨੂੰ ਉਸੇ ਵੇਲੇ ਡਰਾਈਵਰ ਨੂੰ, ਦੋਵੇਂ ਡਰਾਈਵਰਾਂ ਨੂੰ ਚੁੱਕ ਕੇ ਅੰਦਰ ਬੰਦ ਕਰਤਾ। ਆਪ ਇਹਨਾਂ ਸਭ ਕੁਝ ਮਾਲ ਕੱਢਿਆ। ਦੂਸਰੀ ਗੱਡੀ ਜਿਹੜੀ ਉਹ ਖੜੀ ਸੀ ਨਮਾਨ ਪੰਪ ਤੇ, ਸਰਵਿਸ ਸਟੇਸ਼ਨ ਤੇ, ਉੱਥੋਂ 2:20 ਤੇ ਬਰਾਬਰ ਉੱਥੋਂ ਗੱਡੀ ਉਹਨਾਂ ਕੱਢੀ ਹੈ ਤੇ 2:27 ਤੇ, 26-27 ਮਿੰਟ ਤੇ ਗੱਡੀ ਨਵਰਾਜ ਢਾਬਾ ਤੇ ਲੈ ਗਏ ਨੇ।
ਰਾਤ ਨੂੰ?
ਰਾਤ ਨੂੰ, ਮਤਲਬ 30 ਤਰੀਕ ਸਵੇਰੇ ਤੜਕੇ। ਹੁਣ ਵੇਖੋ, ਪਤਾ ਕੀ ਕਾਮਨ ਸੈਂਸ ਦੀ ਗੱਲ ਹੈ ਵੀ ਜੇ ਸਮਝੋ ਕਿ ਇੱਕ ਡਰਾਈਵਰ ਚੋਰੀ ਕਰਨ ਗਿਆ ਸੀ, ਸੋ ਦੋਵੇਂ ਡਰਾਈਵਰ ਰੋਟੀ ਖਾਣ ਦੋਵੇਂ ਗਏ ਸੀਗੇ, ਦੋਵੇਂ ਨੂੰ ਫੜ ਲਏ, ਤੇ ਜੇ ਇੱਕ ਗੱਡੀ ਫੜੀ ਗਈ ਹੈ, ਦੂਜਾ ਡਰਾਈਵਰ ਉੱਥੇ ਗੱਡੀ ਲੈ ਕੇ ਜਾਊਗਾ?
ਕਾਮਨ ਸੈਂਸ ਹੈ ਨਾ। ਅੱਛਾ, ਹਰ ਬੰਦਾ ਇਹ ਸਮਝੋ ਕਿ ਇੱਕ ਗੱਡੀ ਫੜੀ ਕੇ ਦੁਬਾਰਾ ਉੱਥੇ ਕਿਉਂ ਜਾਊਗਾ? ਰਾਤ 2 ਵਜੇ ਗੱਡੀ ਇੱਥੋਂ ਨਿਕਲੀ ਹੈ, ਉਹਦੀ ਮੇਰੇ ਕੋਲ ਲੋਕੇਸ਼ਨ ਹੈ। ਉੱਥੇ ਮਾਨ ਪੰਪ ਵਾਲੇ ਕੋਲ ਵੀ ਹੈਗਾ, ਉਹਦੇ ਸੀਸੀਟੀਵੀ ਕੈਮਰੇ ਲੱਗੇ ਆ, ਤੁਸੀਂ ਉਹਨਾਂ ਕੋਲ ਵੀ ਲੈ ਸਕਦੇ ਹੋ ਜੀ ਫੁਟੇਜ, ਗੱਡੀ ਉੱਥੋਂ ਲੈ ਕੇ ਗਏ ਨੇ। ਇਹ ਪੂਰਾ ਫੈਬਰੀਕੇਟਡ ਪਲਾਨ ਹੈ। ਮਾਲ ਬਿਲਕੁਲ ਅਫੀਸ਼ੀਅਲ ਹੈ, ਸਾਡੇ ਕੋਲ ਸਾਰੇ ਡਾਕੂਮੈਂਟ ਨੇ, ਐਕਸਾਈਜ਼ ਦਾ ਇਨਵੋਇਸ, ਸਾਡੀ ਬਿਲਟੀ, ਐਵਰੀਥਿੰਗ, ਕੋਈ ਵੀ ਗਲਤੀ ਨਹੀਂ ਗੀ। ਸਾਡੀਆਂ ਗੱਡੀਆਂ ਪੂਰੇ ਪੰਜਾਬ ਚੋਂ, ਪਠਾਨਕੋਟ ਤੋਂ ਲੈ ਕੇ ਪਾਇਨੀਅਰ, ਫਿਰ ਵੀਆਰਵੀ, ਕੋਮਸਨਸ, ਬੀਸੀਐਲ, E20, ਜਿੰਨੀਆਂ ਵੀ ਡਿਸਟਲਰੀਆਂ ਨੇ, ਸਭ ਤੋਂ ਸਾਡੀ ਗੱਡੀਆਂ ਭਰਦੀਆਂ ਨੇ। ਔਰ ਤਾਂ ਖਾਲੀ, ਔਰ ਅਸੀਂ ਆਹ ਤੇ ਇਥਨੋਲ ਕੌੜਾ ਹੈ, ਅਸੀਂ ਪਹਿਲਾਂ ਈਐਨਐਟ ਕੈਰੀ ਕਰਦੇ ਸੀਗੇ ਇੱਥੋਂ ਲੈ ਕੇ ਕੋਚੀਨ ਤੱਕ। ਅੱਜ ਤੱਕ ਇੰਸੀਡੈਂਟ ਇੱਕ ਨਹੀਂ ਹੋਇਆ ਵੀ ਗੱਡੀ ਕੋਈ ਚੋਰੀ ਕਰਦੀ ਫੜੀ ਗਈ ਹੋਵੇ। ਉਹ ਤਾਂ ਪੀਣ ਵਾਲੀ ਸੀਗੀ, ਇਹ ਤਾਂ ਜ਼ਹਿਰ ਹੈ, ਇਹਨੂੰ ਕੌਣ ਵੇਚੇਗਾ? ਇਹ ਨਾ ਇਹ ਪੈਟਰੋਲ 'ਚ ਪੈਣਾ ਹੈ, ਬਿਲਕੁਲ ਜ਼ਹਿਰ ਹੈ।
ਪੈਟਰੋਲ 'ਚ ਪੈਣਾ ਹੈ।
ਤੇ ਉਹਨਾਂ ਨੇ ਇਹ ਪਲਾਨ ਕਰਕੇ ਕੰਪਲੀਟ ਉਹਨਾਂ ਨੇ ਇਹਨੂੰ ਫਸਾਇਆ ਡਰਾਈਵਰਾਂ ਨੂੰ। ਔਰ ਮੈਂ ਪਤਾ ਕਿ ਮੈਂ ਵੀ ਸੰਜੋਗ ਨਾਲ ਮੈਂ ਅੰਮ੍ਰਿਤਸਰ ਸੀ ਆਇਆ ਹੋਇਆ, 18 ਅਪ੍ਰੈਲ ਨੂੰ ਆ ਗਿਆ ਸੀ। ਤੇ ਕੱਲ ਅਸੀਂ ਸਵੇਰੇ, ਮੇਰੀ ਸਿਸਟਰ ਹੈ ਟਿੱਬੀ, ਉੱਥੋਂ ਸਵੇਰੇ ਨਿਕਲੇ ਸੀ ਅਸੀਂ ਜਾਣ ਵਾਸਤੇ ਅਹਿਮਦਾਬਾਦ ਬਾਈ ਰੋਡ, ਤੇ ਰਾਵਤਸਰ ਪਾਰ ਕੀਤਾ, ਮੈਨੂੰ ਫੋਨ ਆ ਗਿਆ ਮੇਰੇ ਬੇਟੇ ਦਾ ਵੀ ਪਾਪਾ ਇਸ ਤਰ੍ਹਾਂ ਹੋ ਗਿਆ, ਮੈਂ ਉੱਥੋਂ ਵਾਪਸ ਆ ਗਿਆ। ਇਸੇ ਚੀਜ਼ ਵਾਸਤੇ ਕੀ ਹੋਇਆ, ਐਕਚੁਅਲੀ ਮੈਨੂੰ ਡਰਾਈਵਰਾਂ ਤੇ ਗੁੱਸਾ, ਸ਼ਾਇਦ ਮੈਂ ਡਰਾਈਵਰਾਂ ਨੂੰ ਕਟਾਉਣ ਆਇਆ ਸੀਗਾ। ਮੈਂ ਵੀ ਇਹਨਾਂ ਮੇਰੇ ਨਾਂ ਖਰਾਬ ਕੀਤਾ ਨਾ, ਵੀ ਬੇਇੱਜ਼ਤੀ ਹੁੰਦੀ ਆ।
ਟਰਾਂਸਪੋਰਟ ਦਾ।
ਟਰਾਂਸਪੋਰਟ ਦਾ ਨਾਂ ਖਰਾਬ ਹੁੰਦਾ, ਮੇਰਾ ਨਾਂ ਖਰਾਬ ਹੁੰਦਾ। ਤੇ ਇੱਥੇ ਆ ਕੇ ਪਤਾ ਲੱਗਾ ਵੀ ਇਹ ਤਾਂ ਪੂਰਾ ਮਾਮਲਾ ਕੱਢੋ, ਪੂਰੀ ਪੂਰੀ ਲੋਕੇਸ਼ਨ ਸਭ ਚੈੱਕ ਕੀਤੀਆਂ। ਤੇ ਇਹ ਕੀ ਹੈ ਵੀ ਪੂਰਾ ਫੈਬਰੀਕੇਟਡ ਮਾਮਲਾ ਹੈ, ਕੋਈ ਚੋਰੀ ਨਹੀਂ ਹੋਈ, ਕੁਛ ਨਹੀਂ ਹੋਇਆ, ਬਿਲਕੁਲ ਅਫੀਸ਼ੀਅਲ ਮਾਲ ਹੈ। ਇਹਨਾਂ ਨੇ ਜਿਹੜਾ 80,000 ਲੀਟਰ ਕਿਹਾ ਨਾ, 80,000 ਲੀਟਰ ਮਾਲ ਫੜਿਆ ਗਿਆ, ਜੋ ਪੂਰੇ ਡਾਕੂਮੈਂਟ ਉਹਦੇ, ਠੀਕ ਹੈ ਨਾ? ਤੇ ਕਿਤਨਾ ਇਹ ਜੋ ਮਾਲ ਇਹਨਾਂ 80,000 ਲੀਟਰ ਫੜ ਲਏ ਵਿੱਚੋਂ 3.5 ਲੱਖ ਲੀਟਰ ਕਿਤੇ ਅਲਕੋਹਲ।
ਮਾਲ ਕਿੰਨਾ ਸੀਗਾ?
80,000 ਲੀਟਰ, 40, ਦੋ ਗੱਡੀਆਂ 40-40 ਹਜ਼ਾਰ ਲੀਟਰ ਸੀਗਾ।
ਉਹ ਕੀਤਾ ਨਾ ਵੀ ਇਹ
ਉਹਨਾਂ ਜਦੋਂ ਸ਼ੋਅ ਕੀ ਕੀਤਾ ਵੀ ਇਹ ਮਾਲ ਦੋ ਨੰਬਰ ਦਾ ਹੈ।
ਅੱਛਾ, ਤੁਸੀਂ ਫਿਰ ਕੱਲ ਬਿੱਲ ਕਿਉਂ ਨਹੀਂ ਦਿਖਾ ਪਾਏ ਜਾਂ ਕੀ ਚੱਕਰ ਪੈ ਗਿਆ? ਜੇ ਤੁਸੀਂ ਕਰੋ ਸਰਕਾਰੀ ਮਾਲ ਸਰਕਾਰ ਨੂੰ ਜਾਣਾ ਸੀ।
ਭਾਈ, ਮੇਰੀ ਗੱਲ ਸੁਣੋ।
ਜੀ।
ਮੈਂ ਤੇ ਕੱਲ ਸ਼ਾਮੀ 4 ਵਜੇ ਆਇਆ ਇੱਥੇ।
ਨਹੀਂ, ਪੈਟਰੋਲ ਦਾ ਬਿਲਟੀ ਵਗੈਰਾ ਡਰਾਈਵਰ ਕੋਲ ਕੁਝ ਨਹੀਂ ਹੁੰਦਾ?
ਅਰੇ, ਡਾਕੂਮੈਂਟ ਸਾਰੇ ਜਮ੍ਹਾਂ ਕਰਾਉਣੇ ਪੈਂਦੇ ਆ ਨਾ ਉੱਥੇ ਆਈਓਸੀਐਲ ਵਿੱਚ।
ਆਈਓਸੀ ਜਮ੍ਹਾਂ ਹੋ ਗਏ ਨਾ।
ਆਈਓਸੀਐਲ ਜਮ੍ਹਾਂ ਹੋ ਗਏ।
ਡਿਪੂ ਵਾਲੇ ਤੁਹਾਡੀ ਪਿੱਠ ਤੇ ਖੜੇ ਨਹੀਂ ਵੀ?
ਆਹ ਦੇਖੋ, ਡਿਪੂ ਦਾ ਰਿਕਾਰਡ ਹੈ, ਡਿਪੂ ਨੇ ਬਕਾਇਦਾ ਗੱਡੀ ਨੰਬਰ ਪਾ ਕੇ।
ਆਹ ਵੇਖੋ। ਆਹ ਵੇਖ ਲਓ। ਆਹ ਨੂੰ ਜ਼ੂਮ ਕਰਕੇ ਦੇਖ ਲਓ, ਆਹ ਵੇਖੋ ਤੇ ਗੱਡੀ।
ਹਾਂ, ਕੋਈ ਗੱਲ ਨਹੀਂ।
ਠੀਕ ਹੈ ਨਾ, ਪੂਰਾ ਮਤਲਬ।
ਸਰ, ਉੱਥੇ ਡਿਪੂ ਵਾਲਾ ਦਾ ਤੁਹਾਡਾ ਮਾਲ ਆਇਆ ਹੈ।
ਹਾਂ।
ਤੇ ਡਿਪੂ ਵਾਲੇ ਤੁਹਾਡਾ ਸਾਥ ਨਹੀਂ ਦੇ ਰਹੇ ਵੀ ਹਾਂ, ਕੱਲ ਉਹਨਾਂ ਨੇ ਕਿਹਾ ਡਿਪੂ ਵਾਲੇ ਜੋ ਵੀ ਇੰਚਾਰਜ ਨੇ ਵੀ ਇਹ ਮਾਲ ਸਹੀ ਹੈ ਜੀ, ਤੁਸੀਂ ਕਿਉਂ ਫੜਿਆ? ਅਧਿਕਾਰੀਆਂ ਨਾਲ ਜਾਂ ਪੁਲਿਸ
ਨਹੀਂ, ਪਤਾ ਕੀ, ਦੇਖੋ ਮੇਰੀ ਗੱਲ ਸੁਣੋ, ਹੁਣ ਤੇ ਉਹਨਾਂ ਕੋਲ ਕੋਈ ਜਾਊਗਾ, ਇਹ ਫਰਜ਼ ਬਣਦਾ ਸੀ ਐਕਸਾਈਜ਼ ਵਾਲਿਆਂ ਦਾ। ਜਦੋਂ ਗੱਡੀਆਂ ਉੱਥੇ, ਉਹਨਾਂ ਗੱਡੀਆਂ ਉੱਥੇ ਜਦੋਂ ਡਿਟੇਨ ਕੀਤੀ ਨਾ ਗੱਡੀ, 10 ਵਜੇ ਕੇ ਬਾਅਦ ਡਿਟੇਨ ਕੀਤੀ, ਇਹਨਾਂ ਪੇਪਰ ਮੰਗੇ ਹੋਣਗੇ। ਪੇਪਰ ਤੈਨੂੰ ਕਹਿਣੇ ਸੀ, ਇਹਨਾਂ ਦੱਸਿਆ ਪੇਪਰ ਆਏ। ਐਕਸਾਈਜ਼ ਦਾ ਕੰਮ ਸੀ, ਉੱਥੇ ਜਾਂਦੇ, ਉਦੋਂ ਵੈਰੀਫਾਈ ਕਰਦੇ ਵੀ ਇਹ ਤੁਹਾਡੇ ਕੋਲ ਗੱਡੀਆਂ ਆਈਆਂ ਸੀ, ਡਾਕੂਮੈਂਟ ਤੁਹਾਡੇ ਕੋਲ, ਤੁਹਾਡੇ ਕੋਲ ਜਿਹੜਾ ਕੋਲ ਜਮ੍ਹਾਂ, ਉਹ ਫਰਜ਼ ਸੀ ਐਕਸਾਈਜ਼ ਦਾ।
ਡਰਾਈਵਰ ਕਹਿ ਰਹੇ ਆ ਵੀ
ਠੀਕ ਹੈ ਨਾ?
ਈ ਬਿੱਲ ਪੋਰਟਲ ਤੇ ਪੈਂਦਾ ਹੈ, ਈ ਬਿੱਲ ਚੈੱਕ ਕਰ ਸਕਦੇ ਹੋ।
ਇਹ ਐਵਰੀਥਿੰਗ, ਬਿਲਕੁਲ ਐਵਰੀਥਿੰਗ।
ਕੱਲ ਸਰਕਾਰ ਨੇ ਵਾਅਵਾ ਕੀਤੀ ਹੈ ਵੀ ਅਸੀਂ ਐਨੇ ਲੀਟਰ ਫੜ ਲਿਆ, ਬਹੁਤ ਵੱਡਾ ਅਸੀਂ ਰੋਕਤਾ, ਮਾਰਕਾ ਮਾਰਿਆ ਹੈਗਾ।
ਮਾਰਕਾ ਮਾਰਿਆ।
ਤੇ ਤੁਹਾਨੂੰ ਕਿਉਂ ਲੱਗਦਾ ਪਿਆ ਵੀ ਸਰਕਾਰ ਨੇ ਕਿਉਂ ਕੀਤਾ ਹੈਗਾ, ਜਾਂ ਤੁਹਾਡੇ ਨਾਲ ਕੋਈ ਦੁਸ਼ਮਣੀ ਸੀ?
ਨਹੀਂ ਨਹੀਂ, ਉਹ ਨਹੀਂ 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 ਨਹੀਂ, ਪਤਾ ਗੱਲ ਕੀ ਹੈ, ਮੇਰੀ ਗੱਲ ਸੁਣੋ।
31 ਮਈ ਕਰਕੇ, 31 ਮਈ ਕਰਕੇ।
ਜਿਹੜਾ ਬੰਦਾ ਚੋਰ ਹੈ ਨਾ, ਉਹ ਕਦੀ ਫੜਿਆ ਨਹੀਂ ਜਾਊਗਾ। ਇਹ ਹਿਸਟਰੀ ਹੈ ਇੰਡੀਆ ਦੀ, ਪੰਜਾਬ ਦੀ ਖਾਸ ਕਰਕੇ, ਠੀਕ ਹੈ? ਇਹਨਾਂ ਨੂੰ ਸਭ ਪਤਾ ਹੈ ਕਿਹੜਾ ਜਾਅਲੀ ਸ਼ਰਾਬ ਬਣਾਉਂਦਾ ਹੈ, ਕਿਹੜਾ ਚਿੱਟਾ ਵੇਚਦਾ, ਸਭ ਪਤਾ ਹੈ, ਠੀਕ ਹੈ? ਇਹਨਾਂ ਨੇ ਰਿਕਾਰਡ ਜੇ ਦਿਖਾਉਣਾ ਹੈ ਨਾ, ਮਜੀਠੇ ਬੰਦੇ ਮਰੇ ਨੇ ਜਿਹੜੀ ਜ਼ਹਿਰੀਲੀ ਸ਼ਰਾਬ ਪੀ ਕੇ, ਇਹਨਾਂ ਤੇ ਪ੍ਰੈਸ਼ਰ ਸੀਗਾ ਐਕਸਾਈਜ਼ ਤੇ।
ਹੁਣ ਇਸ ਮਾਮਲੇ ਨੂੰ ਲੈ ਕੇ ਤੁਹਾਡੀ ਕੋਈ ਐਸਐਸਪੀ ਨਾਲ ਜਾਂ ਪ੍ਰਸ਼ਾਸਨ ਨਾਲ ਜਾਂ ਐਕਸਾਈਜ਼ ਵਾਲਿਆਂ ਨਾਲ ਕੋਈ ਗੱਲ ਹੋਈ?
ਨਹੀਂ, ਉਹਦਾ ਇੱਕ ਕਿਸੇ ਨਾਲ ਨਹੀਂ ਹੋਈ। ਮੈਂ ਅੱਜ ਹੀ ਐਸਐਸਪੀ ਸਾਹਿਬ ਮਿਲਣ ਗਿਆ ਸੀ, ਉਹ ਮਿਲੇ ਨਹੀਂ ਗਏ।
ਤੇ ਚੈਲੰਜ ਕਰੋਗੇ?
ਤੇ ਬਿਲਕੁਲ ਚੈਲੰਜ ਕਰਾਂਗੇ।
ਨਹੀਂ, ਇੱਕੋ ਗੱਲ ਹੈ
ਗਾਂਹ ਸੁਣਦਾ ਤੁਹਾਡਾ ਐਕਸ਼ਨ ਕੀ ਰਹੂਗਾ ਹੁਣ? ਜਿਵੇਂ
ਐਕਸ਼ਨ ਬਿਲਕੁਲ, ਮੈਂ ਵੱਲੋਂ ਤੇ ਫਾਈਟ ਕਰਾਂਗੇ।
ਤੇ ਤੁਸੀਂ ਪਹਿਲੀ ਵਾਰ ਲੈ ਕੇ
ਇਹ ਤਾਂ ਕਹਿੰਦੇ ਆ
ਨਹੀਂ ਸੰਧੂ ਸਾਹਿਬ, ਇੱਕ ਸਵਾਲ ਉੱਠਦਾ ਇੱਥੇ ਸੁਰਜੀਤ।
ਕੀ?
ਇਥਨੋਲ ਪਹਿਲਾਂ ਵੀ ਲੈ ਕੇ ਆਉਂਦੇ ਹੋਵੋਗੇ
ਨਹੀਂ ਨਹੀਂ, ਪਤਾ ਕੀ ਆ, ਮੇਰਾ ਕੰਮ ਇੱਥੋਂ 25 ਸਾਲ ਤੋਂ ਚੱਲ ਰਿਹਾ।
ਪਹਿਲਾਂ ਵੀ ਇਹੀ ਗੱਡੀਆਂ ਸੀ?
ਪਹਿਲਾਂ ਤੁਹਾਨੂੰ ਦੱਸਦਾ ਨਾ, ਪਹਿਲਾਂ ਅਸੀਂ ENA ਲੈ ਕੇ ਜਾਂਦੇ ਸੀ, ਐਕਸਟਰਾ ਨਿਊਟਰਲ ਅਲਕੋਹਲ, ਇਹ ਤੋਂ ਵਧੀਆ ਵਿਸਕੀ ਬਣਦੀ ਹੈ। ਅਸੀਂ ਇੱਥੋਂ ਇਹ ਕੋਚੀਨ ਤੱਕ ਖੜਦੇ ਸੀ। ਅੱਜ ਤੱਕ ਇੱਕ ਇੰਸੀਡੈਂਟ ਨਹੀਂਗਾ ਪੀਣ ਵਾਲੀ ਸ਼ਰਾਬ ਵੀ ਕਿਸੇ ਚੋਰੀ ਕੀਤੀ ਹੋਵੇ।
ਨਹੀਂ, ਜਿਹੜੀ ਉੱਥੋਂ ਜਿਸ ਫੈਕਟਰੀ ਚੋਂ ਚੱਲੇ ਆ ਟਰੱਕ, ਤੇ ਉਹਨਾਂ ਨੇ ਇਹਨਾਂ ਨਾਲ ਕੋਈ ਗੱਲ ਨਹੀਂ ਕੀਤੀ ਜਾਂ ਤੁਸੀਂ ਗੱਲ ਨਹੀਂ ਕਰਾਈ?
ਹਾਂਜੀ,
ਨੰਬਰ 1। ਨੰਬਰ 2, ਇਹਨਾਂ ਵੱਲੋਂ ਜਿਹੜੇ ਆਈਓ ਸੀ ਜਿੱਥੇ ਵੀ ਡਿਪੂ ਚੋਂ ਲਿਆ, ਉਹਨਾਂ ਨੇ ਕੋਈ ਪਾਸ ਪੂਸ ਕੁਝ ਵੀ ਨਹੀਂ ਦਿੱਤਾ ਡਰਾਈਵਰਾਂ ਨੂੰ ਜਦੋਂ ਗੱਡੀਆਂ ਦਾ ਮਾਲ ਅੰਦਰ ਲੱਗ ਗਿਆ।
ਹਾਂ ਹਾਂ, ਨਹੀਂ ਪਤਾ ਅੱਜ ਤੱਕ ਇਹੋ ਜਿਹੀ ਕੋਈ ਇੰਸੀਡੈਂਟ ਹੋਇਆ ਹੀ ਨਹੀਂ ਨਾ।
ਰਜਿਸਟਰ ਜਦੋਂ
ਪਤਾ ਕੀ ਆ, ਅੱਜ ਵੀ ਤੁਸੀਂ ਜਾਓਗੇ ਨਾ ਮਾਨ ਪੰਪ ਤੇ, ਤੁਸੀਂ ਜਾਓ, ਉੱਥੇ ਦੋ ਤਿੰਨ ਗੱਡੀਆਂ ਖੜੀਆਂ ਹੋਣਗੀਆਂ ਇਹਦੇ IOCL ਦੇ। ਜਿਹੜਾ HPCL ਆ, ਮੇਰੀ ਗੱਲ ਸੁਣੋ,
ਕੋਰਟਸ ਵੀਰ ਕੋਲੇ ਆ, ਕੋਰਟਸ ਵੀਰ ਕੋਲੇ
ਨਹੀਂ, ਮਾਲ ਲੱਗਿਆ ਨਹੀਂ ਸੀ, ਮਾਲ ਲੱਗਿਆ ਨਹੀਂ ਸੀ, ਵੇਚੀਆਂ
ਨਹੀਂ ਮਾਲ BPCL ਵੀ ਉੱਥੇ ਆ, BPCL 'ਚ ਮਾਲ ਆਉਂਦਾ ਹੈ, HPCL ਵਾਲੇ ਅੰਦਰ ਗੱਡੀ ਖੜੀ ਕਰਦੇ ਆ ਆਪਣੀ ਕਸਟਡੀ 'ਚ, ਜਿੰਨਾ ਚਿਰ ਗੱਡੀ ਖਾਲੀ ਨਹੀਂ ਬਾਹਰ ਨਹੀਂ ਕੱਢਦੇ।
ਸਾਹਿਬ, ਇੱਕ ਗੱਲ ਹੋਰ, ਤੁਸੀਂ ਕਹਿੰਦੇ ਤੁਹਾਡੇ ਸਾਰੇ ਕਾਗਜ਼ ਪੱਤਰ ਇਹਨਾਂ ਨੇ ਪਹਿਲਾਂ ਫੜ ਲਏ, ਜਦੋਂ ਕਾਗਜ਼ ਪੱਤਰ ਫੜ ਲਏ ਫਿਰ ਇਹਨਾਂ ਨੇ ਨਾਲ ਦੀ ਨਾਲ ਜਿਹੜਾ ਤੁਹਾਡਾ ਕੈਮੀਕਲ ਜੋ ਵੀ ਹੈਗਾ ਸੀਗਾ ਉਹ ਲਵਾਇਆ ਨਹੀਂ?
ਹਾਂ ਹਾਂਜੀ, ਹਾਂ ਹਾਂ, ਇਹਨਾਂ ਕੋਲ ਸਪੇਸ ਨਹੀਂ ਹੁੰਦਾ।
ਗੱਡੀਆਂ ਅੰਦਰ ਡਿਪੋਜ਼ਿਟ ਕਰਵਾਈਆਂ ਹੀ ਉਹਨੇ।
ਇਹ ਪਤਾ ਕੀ ਕਰਦੇ ਤੁਹਾਨੂੰ, ਤੁਸੀਂ ਅੱਜ ਤੋਂ ਦੇਖੋ, ਅੱਜ ਕੀ ਆ, ਉਹਨਾਂ ਨੇ ਐਂਟਰੀ ਕਰ ਲਈ ਗੱਡੀ, ਇਹਨੇ 6 ਵੱਜ ਕੇ 55 ਮਿੰਟ ਤੇ ਗੱਡੀ ਉਹਨੇ ਡਾਕੂਮੈਂਟ ਜਮ੍ਹਾਂ ਕਰਾਏ ਉੱਥੇ, ਉਹਨਾਂ ਗੱਡੀ ਨੰਬਰ ਲਿਖਤਾ, ਉਹਦੀ ਜਿਹੜੀ ਇਨਵੋਇਸ ਨੰਬਰ ਉਹ ਲਿਖਤੀ ਆ, ਫਿਰ ਡਰਾਈਵਰ ਦਾ ਨਾਂ, ਡਰਾਈਵਰ ਦਾ ਮੋਬਾਈਲ ਨੰਬਰ ਲਿਖ ਲਿਆ, ਉਹਨੂੰ ਕਹਿੰਦੇ ਉਹ ਸਾਈਨ ਕਰਾ ਤੇ ਉਹਨੂੰ ਤੂੰ ਜਾ, ਤੈਨੂੰ ਫੋਨ ਕਰ ਦਾਂਗੇ, ਫਿਰ ਗੱਡੀ ਲੈ ਆਵੀਂ।
ਸਾਈਨ ਕਰਾ।
ਉਹ ਤੁਹਾਡੇ ਡਰਾਈਵਰਾਂ ਨੇ ਕੁਛ ਨਹੀਂ ਦੱਸਿਆ ਜਦੋਂ ਫੜੇ ਆ ਵੀ ਭਾਈ ਅਸੀਂ ਤਾਂ ਕਰਕੇ ਉੱਥੋਂ ਆਏ ਹਾਂ?
ਡਰਾਈਵਰ ਨਾਲ ਤਾਂ ਜੁੱਤੀ ਫੇਰਤੀ, ਸਮਝੋ, ਉਹਦੀ ਗੱਲ ਹੀ ਨਹੀਂ ਸੁਣੀ ਨਾ ਉਹਨੇ।
ਸੁਣਦੇ ਆ ਡਰਾਈਵਰ ਨੂੰ।
ਡਰਾਈਵਰ ਕੁੱਟਮਾਰ ਵੀ ਹੋਈ ਹੈ ਕੋਈ?
ਬਹੁਤ ਕੁੱਟਮਾਰ ਹੋਈ ਹੈ। ਗਨ ਪੁਆਇੰਟ ਤੇ ਉਹਨਾਂ ਨੂੰ ਕਨਫੈਸ ਕਰਾਇਆ, ਗਨ ਪੁਆਇੰਟ ਤੇ ਕਨਫੈਸ ਕਰਾਇਆ ਵੀ ਤੁਸੀਂ ਮੰਨੋ ਵੀ ਇਹ ਮਾਲ ਚੋਰੀ ਕੀਤਾ ਹੈ। ਬਿਲਕੁਲ ਸਹੀ ਗੱਲ ਹੈ।
ਸਾਡੇ ਦੂਜਾ ਡਰਾਈਵਰ ਜਿਹੜਾ ਨਾ, ਸਾਡੇ ਚਾਰ ਗੱਡੀਆਂ ਇੱਥੇ ਭਰ ਕੇ ਆਈਆਂ ਸੀਗੀਆਂ।
ਇਹ ਕਰੰਟ ਲਾਉਣਾ, ਗਨ ਪੁਆਇੰਟ ਕਰਨਾ, ਇਹ ਆਮ ਗੱਲ ਹੈ।
ਇੱਕ ਗੱਡੀ ਪਹਿਲਾਂ ਆਈ ਸੀ ਉੱਥੋਂ, I think ਉਹ 26 ਤਰੀਕ ਨੂੰ ਲੋਡ ਹੋਈ ਸੀ ਜਾਂ 25 ਨੂੰ। ਉਹ ਇੱਥੇ ਪਹਿਲਾਂ ਦੀ ਆ ਕੇ ਖੜੀ ਸੀ ਮਾਨ ਪੰਪ ਤੇ, ਤੇ ਉਹ ਡਰਾਈਵਰ ਫਿਰ ਗਿਆ ਸੀਗਾ, ਉਹ ਡਰਾਈਵਰ ਨੂੰ ਪੁੱਛੋ ਵੀ ਕਿਸ ਤਰ੍ਹਾਂ, ਉਹਨਾਂ ਦੱਸਿਆ ਵੀ ਸਾਨੂੰ ਗਨ ਪੁਆਇੰਟ ਤੇ ਕਨਫੈਸ ਕਰਾਇਆ ਨਾ, ਅਸੀਂ ਮਾਲ ਕੋਈ ਨਹੀਂ ਕੱਢਿਆ।
ਲੱਗਦਾ ਨਹੀਂ ਕੋਈ ਜਿਵੇਂ ਡਿਪਾਰਟਮੈਂਟਾਂ ਤੇ ਸਰਕਾਰ ਦਾ ਕੋਈ ਦਬਾਅ ਹੋਵੇ ਵੀ ਕਿਤੋਂ ਸੱਜੇ ਖੱਬੇ ਕੁਝ ਲਿਆਓ, ਬਸ ਤੁਸੀਂ ਰਿਕਵਰੀ।
ਬਈ ਉਹ ਤੇ ਤੁਸੀਂ ਪੰਜਾਬ ਰਹਿੰਦੇ, ਤੁਹਾਨੂੰ ਜ਼ਿਆਦਾ ਪਤਾ ਵੀ ਪ੍ਰੈਸ਼ਰ ਕਿਹਦਾ ਹੋਊਗਾ, ਕੀ ਕੀ ਗੱਲ ਆ।
ਜਿੱਥੋਂ ਤੱਕ ਮੈਨੂੰ ਲੱਗਦਾ
ਬਾਕੀ ਮੇਰੇ ਹਿਸਾਬ ਨਾਲ ਜਿਹੜਾ ਮੇਰਾ ਐਕਸਪੀਰੀਅੰਸ ਸੀ ਹੁਣ ਤੱਕ ਕਿ ਮਾਨ ਸਰਕਾਰ ਬਹੁਤ ਵਧੀਆ ਹੈ। ਹਾਂਜੀ, ਮੇਰੇ ਹਿਸਾਬ ਨਾਲ ਵੀ ਮਾਨ ਸਰਕਾਰ ਬਹੁਤ ਵਧੀਆ ਹੈ, ਜਿਹੜਾ ਮੇਰਾ ਐਕਸਪੀਰੀਅੰਸ ਸੀ। ਪਰ 25 ਸਾਲ ਤੋਂ ਸਰਕਾਰ ਅਕਾਲੀਆਂ ਦੀ ਵੀ ਰਹੀ ਹੈ, ਕਾਂਗਰਸ ਦੀ ਰਹੀ ਹੈ, ਮੈਂ ਕਿਸੇ ਦੀ ਕੋਈ ਫੇਵਰ ਨਹੀਂ ਕਰੂੰਗਾ, ਪਰ ਕਦੀ ਆਹ ਇੰਸੀਡੈਂਟ ਨਹੀਂ ਸੀ ਹੋਇਆ ਵੀ ਧੱਕੇ ਨਾਲ ਹੀ ਤੁਸੀਂ ਕੇਸ ਕਰ ਦਿਓ। ਹੁਣ ਸਾਰੇ ਟਰਾਂਸਪੋਰਟਰਾਂ ਦੇ ਮੈਨੂੰ ਫੋਨ ਆ ਰਹੇ ਆ, ਪੰਜਾਬ ਜਿੰਨੇ ਵੀ ਹੈ, ਸਾਰੇ ਜਾਣਦੇ ਨੇ, ਕਹਿੰਦੇ ਸੰਧੂ ਸਾਹਿਬ ਤੁਸੀਂ ਪਿੱਛੇ ਨਹੀਂ ਹਟਣਾ, ਆਖੋ ਤੇ ਅਸੀਂ ਸਾਰੇ ਆ ਕੇ ਐਜੀਟੇਸ਼ਨ ਕਰਾਂਗੇ। ਕਹਿੰਦੇ ਵੀ ਅੱਜ ਤੁਹਾਡੇ ਨਾਲ ਹੋਇਆ, ਕੱਲ੍ਹ ਸਾਡੇ ਨਾਲ ਹੋਊਗਾ।
ਸਰਕਾਰ ਤਾਂ ਕਹਿ ਰਹੀ ਹੈ ਸਾਡੇ ਲੋਕ ਵਪਾਰ ਕਰਨ ਪੰਜਾਬ 'ਚ ਆ ਰਹੇ ਨੇ, ਫਿਰ ਤੁਸੀਂ ਵੀ ਚੁੱਪ ਕਦੇ ਕਾਰੋਬਾਰ ਸ਼ੁਰੂ ਕਰੋਗੇ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਇਹ ਕੰਡੀਸ਼ਨ ਬੜਾ ਮੁਸ਼ਕਲ ਆ, ਇਹ ਕੰਡੀਸ਼ਨ ਬਹੁਤ ਮੁਸ਼ਕਲ ਆ।
ਤੁਸੀਂ ਕਰੋਗੇ ਹੁਣ ਜੀ?
ਹਾਂਜੀ, ਬਿਲਕੁਲ, ਮੈਂ ਦਾਅਵਾ ਕਰੂੰਗਾ ਮਾਨਹਾਨੀ ਦਾ, ਬਿਲਕੁਲ, ਐਕਸਾਈਜ਼ ਡਿਪਾਰਟਮੈਂਟ ਕੋਈ ਮੈਨੂੰ ਥੋੜੀ ਬੇਇੱਜ਼ਤੀ ਹੋਈ ਆ ਪੂਰੇ, ਮਤਲਬ ਤੇ ਕਦੋਂ ਦੇ ਚੱਲ ਰਿਹਾ ਫੇਸਬੁੱਕ ਤੇ ਸਭ ਜਗ੍ਹਾ, ਮੈਨੂੰ ਸਭ ਜਗ੍ਹਾ ਤੋਂ ਫੋਨ ਆ ਰਹੇ।
ਡਿਪਾਰਟਮੈਂਟ ਦੇ ਉੱਤੇ
ਅੱਜ ਮੇਰਾ ਦੋਸਤ ਦੁਬਈ, ਉੱਥੋਂ ਫੋਨ ਆਇਆ ਸੀਗਾ, ਕਹਿੰਦਾ ਸੰਧੂ ਸਾਹਿਬ ਆਹ ਕੀ ਹੋ ਗਿਆ?
25 ਸਾਲਾਂ ਦਾ ਪਾਸਪੋਰਟ।
ਨਾਂ ਖਰਾਬ ਹੋ ਜਾਂਦਾ ਨਾ, ਨਾਂ ਬਣਾਉਣ ਨੂੰ ਬਹੁਤ ਟਾਈਮ ਲੱਗਦਾ ਹੈ, ਖਰਾਬ ਹੁੰਦਾ 2 ਮਿੰਟ 'ਚ ਖਰਾਬ ਹੋ ਜਾਂਦਾ। ਇਹਨਾਂ ਨੇ ਮਤਲਬ ਬਹੁਤ ਮਾੜਾ ਕੀਤਾ ਹੈ, ਨਹੀਂ ਹੋਣਾ ਚਾਹੀਦਾ ਇਹ।
ਠੀਕ ਹੈ ਜੀ।
ਓਕੇ।